ਤੁਹਾਡੇ ਵੱਲੋਂ ਵੀਹ ਸਤੰਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਦੇ ਵਿੱਚ ਸ਼ੁਰੂਆਤ ਕੀਤੀ ਗਈ ਸੀ ਨਵੀਆਂ ਕਲਮਾਂ ਨਵੀਂ ਉਡਾਨ, ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਹੰਗਾਰਾ ਤੇ ਸੌ ਦੇ ਵਿੱਚੋਂ ਗਿਣਿਆ ਜਾਂਦਾ ਹੁੰਦਾ ਵੀ ਪੰਜਾਹ ਪਰਸੈਂਟ, ਸੱਠ ਪਰਸੈਂਟ, ਪਰ ਸਾਡਾ ਹੰਗਾਰਾ ਸੌ ਤੋਂ ਬਾਅਦ ਸ਼ੁਰੂ ਹੁੰਦਾ ਹੈ। ਮੇਰੇ ਲਈ ਮਾਣ ਵਾਲੀ ਗੱਲ ਹੋਏਗੀ ਕਿ ਇਹ ਪ੍ਰੋਜੈਕਟ ਜਿੰਨਾ ਚਿਰ ਗੀਨਸ ਬੁੱਕ ਰੈਕੋਰਡ ਦੇ ਵਿੱਚ ਇਹਦਾ ਨਾਂ ਨਹੀਂ ਜਾਂਦਾ, ਇਹ ਪ੍ਰੋਜੈਕਟ ਬੰਦ ਨਹੀਂ ਹੋਏਗਾ। ਨੌ ਮਹੀਨੇ ਪਹਿਲਾਂ ਵੈਸੇ ਅਸੀਂ ਇਸ ਚੀਜ਼ ਨੂੰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਤਿੰਨ ਮਹੀਨੇ, ਚਾਰ ਮਹੀਨੇ ਸਾਨੂੰ ਲੱਗ ਗਏ ਤੇਈ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਬਣਾਉਂਦਿਆਂ ਨੂੰ। ਤਕਰੀਬਨ ਛੇ ਕੁ ਮਹੀਨੇ ਤੋਂ ਬੱਚਿਆਂ ਨੂੰ ਸਿਖਾ ਰਹੇ ਹਾਂ ਕਵਿਤਾ, ਗਜ਼ਲ, ਮਿੰਨੀ ਕਹਾਣੀ ਲਿਖਣੀ, ਅਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਸਾਡੇ ਕੋਲ ਹਰ ਜ਼ਿਲ੍ਹੇ ਦੀ ਇੱਕ ਕਿਤਾਬ ਪ੍ਰਿੰਟ ਹੋ ਗਈ ਆ, ਮੇਰੇ ਖਿਆਲ ਸੋਲਾਂ ਸਤਾਰਾਂ ਰਿਲੀਜ਼ ਵੀ ਹੋ ਗਈਆਂ ਨੇ।
ਵੀ ਜਿੱਥੇ ਤੁਸੀਂ ਪੰਜਾਬੀ ਨੂੰ ਉਭਾਰਨ ਦੀ ਕੋਸ਼ਿਸ਼ ਕਰਦੇ ਹੋ, ਪੈਰਾਂ ਸਿਰ ਖੜ੍ਹੇ ਕਰਨ ਦੀ ਕੋਸ਼ਿਸ਼ ਕਰਦੇ ਹੋ, ਆਪਾਂ ਵੇਖਦੇ ਹਾਂ ਕਿ ਲਗਾਤਾਰ ਚਾਹੇ ਉਹ ਪੰਜਾਬ ਦੇ ਸਰਕਾਰੀ ਸਕੂਲ ਹੋਣ ਜਾਂ ਪ੍ਰਾਈਵੇਟ ਹੋਣ, ਉਹਨਾਂ ਦੇ ਵਿੱਚ ਪੰਜਾਬੀ ਨੂੰ ਛੱਡ ਕੇ ਹਿੰਦੀ ਜਾਂ ਇੰਗਲਿਸ਼ ਨੂੰ ਪਹਿਲ ਦਿੱਤੀ ਜਾਂਦੀ ਹੈ।
ਕਸੂਰਵਾਰ ਫਿਰ ਕੌਣ ਹੋਇਆ? ਆਪਾਂ ਹੀ ਹੋਏ ਨਾ। ਮਾਂ ਬਾਪ ਹੋਏ ਪਹਿਲਾਂ ਤਾਂ ਕਸੂਰਵਾਰ ਹੋਏ, ਫਿਰ ਭਾਈਚਾਰਾ ਕਸੂਰਵਾਰ ਹੋਇਆ, ਫਿਰ ਜਿਨ੍ਹਾਂ ਨੂੰ ਅਸੀਂ ਚੁਣਦੇ ਹਾਂ ਸਾਡੇ ਪੋਲੀਟੀਸ਼ਨ, ਉਹ ਕਸੂਰਵਾਰ ਹੋਏ, ਫਿਰ ਸਾਡੀਆਂ ਗੌਰਮੈਂਟਾਂ ਕਸੂਰਵਾਰ ਹੋਈਆਂ। ਸੋ ਇਸ ਕਰਕੇ ਅਸੀਂ ਕਸੂਰਵਾਰ ਸਾਰੇ ਹੀ ਹਾਂ। ਆ ਮੇਰੇ ਬੱਚੇ ਤਿੰਨ ਪੀੜ੍ਹੀਆਂ ਹੋ ਹੋ ਗਏ ਉੱਥੇ ਪੜ੍ਹਦਿਆਂ ਨੂੰ, ਉਹ ਡੱਚ ਬੋਲਦੇ ਨੇ, ਉਹ ਜਰਮਨ ਬੋਲਦੇ ਨੇ, ਫਰੈਂਚ ਬੋਲਦੇ ਨੇ, ਇੰਗਲਿਸ਼ ਬੋਲਦੇ ਨੇ, ਉਹ ਪੰਜਾਬੀ ਤੋਤੇ ਵਾਂਗੂ ਬੋਲਦੇ ਨੇ, ਲਿਖਦੇ ਨੇ, ਪੜ੍ਹਦੇ ਨੇ। ਇਹ ਤਾਂ ਸਾਡਾ ਸਾਡੇ 'ਤੇ ਨਿਰਭਰ ਹੋਏਗਾ ਨਾ। ਚਲੋ ਅਸੀਂ ਤਾਂ ਕੋਸ਼ਿਸ਼ਾਂ ਕਰ ਰਹੇ ਹਾਂ, ਪਰ ਮਾਂ ਬਾਪ ਵੀ ਕੋਸ਼ਿਸ਼ ਕਰਨ।
ਤੁਸੀਂ ਆਖਿਆ ਕਿ ਲੱਖਾਂ ਜੋ ਬੱਚਾ ਉਹ ਤੁਹਾਡੇ ਨਾਲ ਜੁੜ ਰਿਹਾ ਨਵੀਆਂ ਕਲਮਾਂ ਨਵੀਆਂ ਉਡਾਨ ਦੇ ਨਾਲ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜੋ ਕੰਮ ਤੁਸੀਂ ਕਰ ਰਹੇ ਹੋ ਸਰਕਾਰਾਂ ਨੂੰ ਕਰ ਦੇਣਾ ਚਾਹੀਦਾ ਸੀ?
ਮੈਂ ਬੇਟਾ ਮੇਰੀ ਇੱਕ ਆਦਤ ਜੀ ਆ, ਮੈਂ ਬਹੁਤਾ ਕ੍ਰਿਟੀਸਿਜ਼ਮ 'ਚ ਨਹੀਂ ਪੈਂਦਾ। ਮੈਨੂੰ ਜੋ ਚੰਗਾ ਲੱਗਦਾ ਮੈਂ ਉਹਨੂੰ ਲੈ ਕੇ ਤੁਰ ਪੈਂਦਾ ਆ। ਨਾ ਮੈਂ ਖੱਬੇ ਦੇਖਦਾ, ਨਾ ਮੈਂ ਸੱਜੇ ਵੇਖਦਾ, ਨਾ ਮੈਂ ਕਿਸੇ 'ਚ ਨੁਕਸ ਕੱਢਦਾ ਆ। ਸ਼ਾਇਦ ਉਹ ਆਪਣੇ ਤਰੀਕੇ ਨਾਲ ਕਰ ਰਹੇ ਨੇ ਅਤੇ ਮੈਂ ਆਪਣੇ ਤਰੀਕੇ ਨਾਲ ਕਰ ਰਿਹਾ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਆਖਿਆ ਕਿ ਬੜਾ ਇੰਤਜ਼ਾਰ ਆ ਮਨ ਦੇ ਵਿੱਚ ਵੀ ਕਦੋਂ ਸੋਲਾਂ ਤੇ ਸਤਾਰਾਂ ਨਵੰਬਰ ਆਵੇ, ਤੁਸੀਂ ਆਖਿਆ ਕਿ ਵਿਆਹ ਵਾਲਾ, ਵਿਆਹ ਦਾ ਤਾਂ ਹੁੰਦੇ ਆ ਚਾਅ, ਹਰ ਇੱਕ ਨੂੰ ਚਾਅ ਹੁੰਦਾ, ਚਾਹੇ ਉਹ ਬਰਾਤੀ ਹੋਵੇ ਜਾਂ ਫਿਰ ਦੁਲਹਾ ਹੋਵੇ।
ਸ਼ਗਨ ਕਰਾਂਗੇ ਅਸੀਂ, ਹਰ ਉਹ ਚੀਜ਼ ਕਰਾਂਗੇ। ਉਹਦੇ ਵਿੱਚ ਜਿਹੜੀ ਜ਼ਿਆਦਾ ਸਭ ਤੋਂ ਵਧੀਆ ਗੱਲ ਜਿਹੜੀ ਹੋਏਗੀ ਕਿ ਅਸੀਂ ਪਿੱਛਿਓਂ ਬੱਚਿਆਂ ਨੂੰ ਕਿੰਨਾ ਨਿਖਾਰ ਕੇ ਲੈ ਕੇ ਆਵਾਂਗੇ। ਬੱਚਾ ਸਟੇਜ 'ਤੇ ਖੜ੍ਹਾ, ਮਤਲਬ ਉਹ 'ਚ ਇੰਨਾ ਕੁ ਕੌਨਫੀਡੈਂਸ ਪਾ ਕੇ ਲਿਆਵਾਂਗੇ ਕਿ ਮੈਂ ਚਾਹੁੰਦਾ ਕਿ ਦੁਨੀਆ ਉਸ ਚੀਜ਼ ਨੂੰ ਦੇਖੇ।
ਪ੍ਰੋਗਰਾਮ ਦੀ ਹਜੇ ਤਾਂ ਅੱਜ ਮੇਰੇ ਖਿਆਲ 'ਚ ਘੁੰਡ ਚੁਕਾਈ ਹੋਈ ਹੈ। ਤਿਆਰੀਆਂ ਮਤਲਬ ਕਿਉਂਕਿ ਅਸੀਂ ਉੱਥੇ ਅਕਸਰ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ ਅਤੇ ਸਾਨੂੰ ਕੋਈ ਇਹ ਜ਼ਿਆਦਾ ਔਖਾ ਨਹੀਂ ਲੱਗ ਰਿਹਾ, ਅਤੇ ਦੂਸਰਾ ਜਦੋਂ ਬਾਠ ਸਾਹਿਬ ਦਾ ਸਾਡੇ ਨਾਲ ਸਾਥ ਹੈ ਅਤੇ ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਈਦੀ ਹੈ।
ਪੰਜਾਬ ਦੇ ਵਿੱਚ ਲਗਾਤਾਰ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਪੰਜਾਬ ਭਵਨ ਸਰੀ ਦੇ ਸੰਸਥਾਪਕ ਸੁਖੀ ਬਾਠ ਅਤੇ ਉਹਨਾਂ ਦੀ ਟੀਮ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਪੰਜਾਬੀ ਨੂੰ ਉਭਾਰਨ ਦੇ ਲਈ ਲਗਾਤਾਰ ਉਹਨਾਂ ਬੱਚਿਆਂ ਤੱਕ ਪਹੁੰਚ ਕੀਤੀ ਜਾ ਰਹੀ ਆ, ਜੋ ਬੱਚੇ ਕਿਸੇ ਨਾ ਕਿਸੇ ਕਾਰਨ ਤੋਂ ਪੜ੍ਹਾਈ ਤੋਂ ਵਾਂਝੇ ਲੱਗਦੇ ਨੇ। ਅੱਜ ਸਾਡੇ ਨਾਲ ਸੁਖੀ ਬਾਠ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਾਰੇ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਜੇਕਰ ਗੱਲ ਕੀਤੀ ਜਾਵੇ, ਪਿਛਲੀ ਵਾਰ ਵੀ ਤੁਸੀਂ ਸੰਗਰੂਰ ਦੇ ਵਿੱਚ ਆਏ ਸੀ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਦੋਂ ਪੰਜਾਬ ਦੇ ਵਿੱਚ ਪ੍ਰੋਜੈਕਟ ਸ਼ੁਰੂ ਕੀਤਾ ਗਿਆ?
ਹਾਂ ਬਿਲਕੁਲ ਜੀ, ਨੌ ਮਹੀਨੇ ਪਹਿਲਾਂ ਵੈਸੇ ਅਸੀਂ ਇਸ ਚੀਜ਼ ਨੂੰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਤਿੰਨ ਮਹੀਨੇ ਚਾਰ ਮਹੀਨੇ ਸਾਨੂੰ ਲੱਗ ਗਏ ਤੇਈ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਬਣਾਉਂਦਿਆਂ ਨੂੰ, ਅਤੇ ਹੁਣ ਤਕਰੀਬਨ ਛੇ ਕੁ ਮਹੀਨੇ ਤੋਂ ਬੱਚਿਆਂ ਨੂੰ ਸਿਖਾ ਰਹੇ ਹਾਂ ਕਵਿਤਾ, ਗਜ਼ਲ, ਮਿੰਨੀ ਕਹਾਣੀ ਲਿਖਣੀ। ਅਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਸਾਡੇ ਕੋਲ ਹਰ ਜ਼ਿਲ੍ਹੇ ਦੀ ਇੱਕ ਕਿਤਾਬ ਪ੍ਰਿੰਟ ਹੋ ਗਈ ਆ, ਮੇਰੇ ਖਿਆਲ ਸੋਲਾਂ ਸਤਾਰਾਂ ਰਿਲੀਜ਼ ਵੀ ਹੋ ਗਈਆਂ ਨੇ, ਅਤੇ ਜਿਹਦੇ ਵਿੱਚ ਹਰ ਕਿਤਾਬ ਦੇ ਵਿੱਚ ਸੌ ਬੱਚਿਆਂ ਦੀ, ਨੱਬੇ ਤੋਂ ਸੌ ਬੱਚਿਆਂ ਦੀਆਂ ਲਿਖਤਾਂ ਨੇ, ਅਤੇ ਹਰ ਕਿਤਾਬ ਦੇ ਵਿੱਚ ਤਕਰੀਬਨ ਪੈਂਤੀ ਤੋਂ ਚਾਲੀ ਸਕੂਲਾਂ ਦੀ ਪਾਰਟੀਸਪੇਸ਼ਨ ਹੁੰਦੀ ਆ ਜੀ।
ਬਾਠ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਵੱਲੋਂ ਵੀਹ ਸਤੰਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਦੇ ਵਿੱਚ ਸ਼ੁਰੂਆਤ ਕੀਤੀ ਗਈ ਸੀ ਨਵੀਆਂ ਕਲਮਾਂ ਨਵੀਂ ਉਡਾਨ, ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਅਸਲ 'ਚ ਹੰਗਾਰਾ ਤੇ ਸੌ ਦੇ ਵਿੱਚੋਂ ਗਿਣਿਆ ਜਾਂਦਾ ਹੁੰਦਾ ਵੀ ਪੰਜਾਹ ਪਰਸੈਂਟ, ਸੱਠ ਪਰਸੈਂਟ, ਪਰ ਸਾਡਾ ਹੰਗਾਰਾ ਸੌ ਤੋਂ ਬਾਅਦ ਸ਼ੁਰੂ ਹੁੰਦਾ ਹੈ। ਆਰ ਨੂੰ ਹੰਕਾਰ ਇੱਥੇ ਹੈਗੇ ਨੇ, ਉਹ ਦੱਸ ਸਕਦਾ ਬਈ ਅਸੀਂ ਰੀਜਨਲੀ ਕਹਿੰਦੇ ਵੀ ਸੌ ਵੋਲੀਅਮ ਛਾਪਾਂਗੇ, ਪਰ ਮੈਨੂੰ ਨਹੀਂ ਲੱਗਦਾ ਇਹ ਪ੍ਰੋਜੈਕਟ ਦਾ ਕੋਈ ਐਂਡ ਹੋਣਾ ਹੈ। ਅਤੇ ਮੇਰੇ ਲਈ ਮਾਣ ਵਾਲੀ ਗੱਲ ਹੋਏਗੀ ਕਿ ਇਹ ਪ੍ਰੋਜੈਕਟ ਜਿੰਨਾ ਚਿਰ ਗੀਨਸ ਬੁੱਕ ਰੈਕੋਰਡ ਦੇ ਵਿੱਚ ਇਹਦਾ ਨਾਂ ਨਹੀਂ ਜਾਂਦਾ, ਇਹ ਪ੍ਰੋਜੈਕਟ ਬੰਦ ਨਹੀਂ ਹੋਏਗਾ, ਚੱਲਦਾ ਹੀ ਰਹੇਗਾ।
ਬਾਠ ਸਾਹਿਬ, ਲਗਾਤਾਰ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਜਿੱਥੇ ਤੁਸੀਂ ਪੰਜਾਬੀ ਨੂੰ ਉਭਾਰਨ ਦੀ ਕੋਸ਼ਿਸ਼ ਕਰਦੇ ਹੋ, ਪੈਰਾਂ ਸਿਰ ਖੜ੍ਹੇ ਕਰਨ ਦੀ ਕੋਸ਼ਿਸ਼ ਕਰਦੇ ਹੋ, ਆਪਾਂ ਵੇਖਦੇ ਹਾਂ ਕਿ ਲਗਾਤਾਰ ਚਾਹੇ ਉਹ ਪੰਜਾਬ ਦੇ ਸਰਕਾਰੀ ਸਕੂਲ ਹੋਣ ਜਾਂ ਪ੍ਰਾਈਵੇਟ ਹੋਣ, ਉਹਨਾਂ ਦੇ ਵਿੱਚ ਪੰਜਾਬੀ ਨੂੰ ਛੱਡ ਕੇ ਹਿੰਦੀ ਜਾਂ ਇੰਗਲਿਸ਼ ਨੂੰ ਪਹਿਲ ਦਿੱਤੀ ਜਾਂਦੀ ਆ।
ਉਹ ਵੈਸੇ ਬੇਟਾ ਕਸੂਰਵਾਰ ਫਿਰ ਕੌਣ ਹੋਇਆ? ਆਪਾਂ ਹੀ ਹੋਏ ਨਾ। ਮਾਂ ਬਾਪ ਹੋਏ ਪਹਿਲਾਂ ਤਾਂ ਕਸੂਰਵਾਰ ਹੋਏ, ਫਿਰ ਭਾਈਚਾਰਾ ਕਸੂਰਵਾਰ ਹੋਇਆ, ਫਿਰ ਜਿਨ੍ਹਾਂ ਨੂੰ ਅਸੀਂ ਚੁਣਦੇ ਹਾਂ ਸਾਡੇ ਪੋਲੀਟੀਸ਼ਨ, ਉਹ ਕਸੂਰਵਾਰ ਹੋਏ, ਫਿਰ ਸਾਡੀਆਂ ਗੌਰਮੈਂਟਾਂ ਕਸੂਰਵਾਰ ਹੋਈਆਂ। ਸੋ ਇਸ ਕਰਕੇ ਅਸੀਂ ਕਸੂਰਵਾਰ ਸਾਰੇ ਹੀ ਹਾਂ। ਪਰ ਜੇ ਅਸੀਂ ਘਰੋਂ ਸ਼ੁਰੂ ਕਰਾਂਗੇ, ਫਿਰ ਸਾਡੇ ਵਿੱਦਿਅਕ ਅਦਾਰੇ ਹੋਏ, ਅਸੀਂ ਇਹ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰਦੇ ਰਹਾਂਗੇ ਕਿ ਮੇਰਾ ਨਹੀਂ ਖਿਆਲ, ਜੇ ਮੈਂ ਇਸ ਨਵੀਆਂ ਕਲਮਾਂ ਨਵੀਂ ਉਡਾਨ ਨੂੰ ਦੇਖਦਾ ਹੈਗਾ ਆ, ਆ ਮੈਂ ਕਿਸੇ ਦਿਨ ਸੰਗਰੂਰ ਦੇ ਵਿੱਚ ਆਪਣੇ ਮਸਤੂਆਣਾ ਸਾਹਿਬ ਵਿਦਿਅਕ ਅਦਾਰੇ ਦੇ ਵਿੱਚ ਬਹਿ ਕੇ ਤੁਹਾਡੇ ਨਾਲ ਗੱਲ ਕਰਾਂਗਾ ਵੀ ਕਿੰਨੇ ਲੱਖ ਬੱਚੇ ਇਹਨਾਂ ਜੁੜੇ, ਕਿੰਨੇ ਲੱਖ ਬੱਚਿਆਂ ਨੇ ਇਹਨੂੰ ਇਹ 'ਚ ਲਿਖਤਾਂ ਪਾਈਆਂ। ਸੋ ਜੇ ਕੋਸ਼ਿਸ਼ਾਂ ਅਸੀਂ ਕਰਾਂਗੇ ਤਾਂ ਹੀ ਹੋਵਾਂਗੇ, ਨਾ ਕਿ ਅਸੀਂ ਬਾਹਰ ਬੈਠੇ। ਅੱਜ ਕੱਲ੍ਹ ਬੱਚੇ ਪੜ੍ਹਦੇ ਨਹੀਂ, ਉਹਨਾਂ ਦਾ ਅੱਜ ਇੰਟਰਸਟ ਨਹੀਂ ਗਾ। ਮੇਰੇ ਬੱਚੇ ਤਿੰਨ ਪੀੜ੍ਹੀਆਂ ਹੋ ਹੋ ਗਏ ਉੱਥੇ ਪੜ੍ਹਦਿਆਂ ਨੂੰ, ਉਹ ਡੱਚ ਬੋਲਦੇ ਨੇ, ਉਹ ਜਰਮਨ ਬੋਲਦੇ ਨੇ, ਫਰੈਂਚ ਬੋਲਦੇ ਨੇ, ਇੰਗਲਿਸ਼ ਬੋਲਦੇ ਨੇ, ਉਹ ਪੰਜਾਬੀ ਤੋਤੇ ਵਾਂਗੂ ਬੋਲਦੇ ਨੇ, ਲਿਖਦੇ ਨੇ, ਪੜ੍ਹਦੇ ਨੇ। ਇਹ ਤਾਂ ਸਾਡਾ ਸਾਡੇ 'ਤੇ ਨਿਰਭਰ ਹੋਏਗਾ ਨਾ। ਚਲੋ ਅਸੀਂ ਤਾਂ ਕੋਸ਼ਿਸ਼ਾਂ ਕਰ ਰਹੇ ਹਾਂ, ਪਰ ਮਾਂ-ਬਾਪ ਵੀ ਕੋਸ਼ਿਸ਼ ਕਰਨ ਤਾਂ ਜਾ ਗੱਲ ਬਣੇਗੀ।
ਬਾਠ ਸਾਹਿਬ, ਤੁਸੀਂ ਆਖਿਆ ਕਿ ਲੱਖਾਂ ਜੋ ਬੱਚਾ ਉਹ ਤੁਹਾਡੇ ਨਾਲ ਜੁੜ ਰਿਹਾ ਨਵੀਆਂ ਕਲਮਾਂ ਨਵੀਆਂ ਉਡਾਨ ਦੇ ਨਾਲ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜੋ ਕੰਮ ਤੁਸੀਂ ਕਰ ਰਹੇ ਹੋ ਸਰਕਾਰਾਂ ਨੂੰ ਕਰ ਦੇਣਾ ਚਾਹੀਦਾ ਸੀ?
ਮੈਂ ਬੇਟਾ, ਮੇਰੀ ਇੱਕ ਆਦਤ ਜੀ ਆ, ਮੈਂ ਬਹੁਤਾ ਕ੍ਰਿਟੀਸਿਜ਼ਮ 'ਚ ਨਹੀਂ ਪੈਂਦਾ। ਮੈਨੂੰ ਜੋ ਚੰਗਾ ਲੱਗਦਾ ਮੈਂ ਉਹਨੂੰ ਲੈ ਕੇ ਤੁਰ ਪੈਂਦਾ ਆ। ਨਾ ਮੈਂ ਖੱਬੇ ਦੇਖਦਾ, ਨਾ ਮੈਂ ਸੱਜੇ ਵੇਖਦਾ, ਨਾ ਮੈਂ ਕਿਸੇ 'ਚ ਨੁਕਸ ਕੱਢਦਾ ਆ। ਸ਼ਾਇਦ ਉਹ ਆਪਣੇ ਤਰੀਕੇ ਨਾਲ ਕਰ ਰਹੇ ਨੇ ਤੇ ਮੈਂ ਆਪਣੇ ਤਰੀਕੇ ਨਾਲ ਕਰ ਰਿਹਾ।
ਬਾਠ ਸਾਹਿਬ, ਇੱਕ ਸੋਲਾਂ ਤੇ ਸਤਾਰਾਂ ਨਵੰਬਰ ਦਾ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ, ਦੱਸਿਆ ਰਿਹਾ ਕਿ ਬਹੁਤ ਵੱਡਾ ਪ੍ਰੋਗਰਾਮ ਹੋਣਾ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ?
ਆਮ ਵੈਰੀ ਐਕਸਾਈਟਿਡ। ਮੈਂ ਬਹੁਤ, ਮੈਨੂੰ ਦਿਲ ਮੇਰਾ ਇੱਦਾਂ ਕਰਦਾ ਵੀ ਕੱਲ੍ਹ ਨੂੰ ਹੀ ਸੋਲਾਂ ਸਤਾਰਾਂ ਨਵੰਬਰ ਹੋ ਜਾਏ ਤੇ ਮਜ਼ਾ ਲਈਏ। ਔਰ ਬੜੀ ਉਹਦੇ ਵਿੱਚ ਚੰਗੀ ਜਿਹੜੀ ਬਹੁਤ ਹੀ ਚੰਗੀ ਗੱਲ ਹੈ, ਜਿਹੜਾ ਅਕਾਲ ਕਾਲਜ ਕੌਂਸਲ ਮਸਤੂਆਣਾ ਸਾਹਿਬ ਸਾਡੇ ਭਾਈਵਾਲ ਨੇ, ਔਰ ਇਹਨਾਂ ਕੋਲ ਜੋ ਫੈਸਿਲਿਟੀਜ਼ ਨੇ, ਜੋ ਮੈਂ ਚਾਹੁੰਦਾ ਸੀ ਵੀ ਖੁੱਲ੍ਹੀ ਡੁੱਲੀ ਫੈਸਿਲਿਟੀ ਹੋਏ, ਉਹ ਅੱਜ ਅਸੀਂ ਸਾਰਾ ਖਹਿਰਾ ਸਾਹਿਬ ਨੇ ਸਾਡਾ ਟੂਰ ਲਵਾਇਆ। ਮੈਂ ਅੱਜ ਮੇਰਾ ਹੋਰ ਵੀ ਹੌਸਲਾ ਵੱਧ ਗਿਆ ਕਿ ਉਹ ਜਿਹੜਾ ਇਕੱਲੇ ਪੰਜਾਬ ਚੋਂ ਨਹੀਂ, ਪਾਕਿਸਤਾਨ ਤੋਂ, ਬਾਹਰਲੇ ਮੁਲਕਾਂ ਤੋਂ ਬੱਚਿਆਂ ਨੇ ਆਉਣਾ ਆ, ਉਹਨਾਂ ਨੂੰ ਹਰ ਪਹਿਲੂ ਤੋਂ, ਰਿਹਾਇਸ਼ ਤੋਂ ਲੈ ਕੇ, ਸਿਕਿਉਰਿਟੀ ਤੋਂ ਲੈ ਕੇ, ਖਾਣ ਪੀਣ ਤੋਂ ਲੈ ਕੇ, ਟਰਾਂਸਪੋਰਟੇਸ਼ਨ ਤੋਂ ਲੈ ਕੇ। ਔਰ ਅਸੀਂ ਉੱਥੇ ਹਾਲ ਦੇ ਵਿੱਚ ਖੜ੍ਹੇ ਸੀ ਅਤੇ ਮੈਂ ਆਪਣੀ ਟੀਮ ਨਾਲ ਅਸੀਂ ਗੱਲ ਕਰ ਰਿਹਾ ਸੀ ਵੀ ਇਸ ਹਾਲ ਨੂੰ ਇੱਦਾਂ ਕੁ ਦਾ ਸਜਾਉਣਾ ਵੀ ਜਿੱਦਾਂ ਵਿਆਹ ਵਾਲੇ ਸ਼ਗਨ ਹੁੰਦੇ ਨੇ ਵੀ ਹੈ ਨਾ, ਇੱਕ ਵਰਲਡ ਕਲਾਸ। ਪੁੱਤਰ, ਮੇਰੀ ਇੱਕ ਆਦਤ ਹੈ ਨਾ, ਮੈਂ ਕਦੀ ਉਹ ਕੰਮ ਕਰਦਾ ਨਹੀਂ, ਜਿਹੜਾ ਮੈਂ ਕਰਦਾ ਉਹ ਟੌਪ ਦਾ ਹੀ ਹੋਣਾ ਚਾਹੀਦਾ। ਸੋ ਇੱਦਾਂ ਦੀ ਮੇਰੀ ਸੋਚ ਹੈ ਕਿ ਬਾਬੇ ਦੀ ਮਿਹਰ ਹੋਊਗੀ ਤੇ ਆਪਾਂ ਇਤਿਹਾਸ ਸਿਰਜ ਦਾਂਗੇ ਇਸ ਕਾਨਫਰੰਸ 'ਤੇ।
ਜੋ ਪ੍ਰੋਗਰਾਮ ਹੋਊਗਾ ਆਪਣੇ ਆਪ ਦੇ ਵਿੱਚ ਇੱਕ ਵਿਲੱਖਣਾ ਹੋਊਗਾ। ਜਿਸ ਤਰ੍ਹਾਂ ਤੁਸੀਂ ਪਹਿਲਾਂ ਆਖਿਆ ਕਿ ਬੜਾ ਇੰਤਜ਼ਾਰ ਆ ਮਨ ਦੇ ਵਿੱਚ ਵੀ ਕਦੋਂ ਸੋਲਾਂ ਤੇ ਸਤਾਰਾਂ ਨਵੰਬਰ ਆਵੇ, ਤੁਸੀਂ ਆਖਿਆ ਕਿ ਵਿਆਹ ਵਾਲਾ, ਵਿਆਹ ਦਾ ਤਾਂ ਹੁੰਦੇ ਆ ਚਾਅ, ਹਰ ਇੱਕ ਨੂੰ ਚਾਅ ਹੁੰਦਾ, ਚਾਹੇ ਉਹ ਬਰਾਤੀ ਹੋਵੇ ਜਾਂ ਫਿਰ ਦੁਲਹਾ ਹੋਵੇ।
ਹਾਂ ਬਿਲਕੁਲ ਜੀ, ਵੈਸੇ ਮੇਰਾ ਕਹਿਣ ਤੋਂ ਭਾਵ ਸੀਗਾ ਉਹ ਵੀ ਅਸੀਂ ਹਰ ਉਹ ਸ਼ਗਨ ਕਰਾਂਗੇ, ਅਸੀਂ ਹਰ ਉਹ ਚੀਜ਼ ਕਰਾਂਗੇ। ਉਹਦੇ ਵਿੱਚ ਜਿਹੜੀ ਜ਼ਿਆਦੀ ਸਭ ਤੋਂ ਵਧੀਆ ਗੱਲ ਜਿਹੜੀ ਹੋਏਗੀ ਕਿ ਅਸੀਂ ਪਿੱਛਿਓਂ ਬੱਚਿਆਂ ਨੂੰ ਕਿੰਨਾ ਨਿਖਾਰ ਕੇ ਲੈ ਕੇ ਆਵਾਂਗੇ। ਬੱਚਾ ਸਟੇਜ 'ਤੇ ਖੜ੍ਹਾ, ਮਤਲਬ ਉਹ 'ਚ ਇੰਨਾ ਕੁ ਕੌਨਫੀਡੈਂਸ ਪਾ ਕੇ ਲਿਆਵਾਂਗੇ ਕਿ ਮੈਂ ਚਾਹੁੰਦਾ ਕਿ ਦੁਨੀਆ ਉਸ ਚੀਜ਼ ਨੂੰ ਦੇਖੇ ਵੀ ਇਹ ਦੋ ਕੁ ਸਾਲਾਂ ਦੇ ਵਿੱਚ ਅਸੀਂ ਯਤਨ ਕਰਕੇ ਅਸੀਂ ਬੱਚਿਆਂ ਨੂੰ, ਉਹ ਜਿਹੜੇ ਲੋਕ ਘਰ ਬੈਠੇ ਇਹ ਕਹਿੰਦੇ ਨੇ ਕਿ ਬੱਚਿਆਂ 'ਚ ਇੰਟਰਸਟ ਨਹੀਂ ਆ, ਬੱਚੇ ਅੱਜ ਕੱਲ੍ਹ ਲਗਾ ਨਹੀਂ ਰੱਖਦੇ, ਮੈਂ ਉਸ ਚੀਜ਼ ਨੂੰ ਸਾਬਤ ਕਰਨਾ ਚਾਹੁੰਦਾ ਵੀ ਜੇ ਤੁਸੀਂ ਬੱਚੇ ਨੂੰ ਟਾਈਮ ਦਿਓਗੇ, ਓਪਰਚੁਨਿਟੀ ਦਿਓਗੇ ਤੇ ਬੱਚੇ ਸਿੱਖ ਸਕਦੇ ਨੇ। ਬੱਚੇ ਅੰਗਰੇਜ਼ੀ ਪੜ੍ਹਨ, ਹਿੰਦੀ ਪੜ੍ਹਨ, ਹਿੰਦੀ ਸਕੂਲਾਂ 'ਚ ਜਾਣ, ਉਹ ਜੋ ਕਰਦੇ nothing wrong with language. ਜ਼ਿਆਦੀਆਂ ਸਿੱਖਣੀਆਂ ਕੋਈ ਗੁਨਾਹ ਨਹੀਂ ਆ, ਜਿਹੜੀ ਮਰਜ਼ੀ ਬੋਲੀ 'ਚ ਐਜੂਕੇਸ਼ਨ ਲੈ ਲਓ, ਪਰ ਤੁਸੀਂ ਆਪਣੀ ਬੋਲੀ 'ਚ ਤੇ ਨਿਪੁੰਨ ਹੋਣੇ ਚਾਹੀਦੇ ਨਾ।
WhatsApp ਲਿਖਿਆ ਹੋਇਆ ਕਿ ਲਹਿੰਦੇ ਪੰਜਾਬ ਤੋਂ ਬਾਬਾ ਨਾਜ਼ਮੀ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਨਗੇ। ਉਹ ਵੀ ਕਿਤੇ ਨਾ ਕਿਤੇ ਮੈਂ ਕਹਿਣਾ ਵੀ ਜਿਨ੍ਹਾਂ ਨੂੰ ਪਤਾ ਲੱਗੇਗਾ ਵੱਖਰੀ ਇੰਤਜ਼ਾਰ ਹੋਵੇਗਾ ਤੇ ਵੱਖਰੀ ਚਾਅ ਹੋਵੇਗਾ, ਕਿਉਂਕਿ ਜਦੋਂ ਪਾਕਿਸਤਾਨ ਵੱਲ ਆਪਾਂ ਜਾਂਦੇ ਹਾਂ ਜਾਂ ਉੱਧਰੋਂ ਆਉਂਦੇ ਨੇ ਤਾਂ ਜੋ ਮਿਲਣ ਦਾ ਆਪਣੇ ਆਪ ਦੇ ਵਿੱਚ ਹੰਝੂ ਵੀ ਨਿਕਲ ਜਾਂਦੇ, ਪਰ ਖੁਸ਼ੀ ਵੀ ਬੜੀ ਹੁੰਦੀ।
ਹਾਂ ਬਿਲਕੁਲ ਜੀ, ਬਾਬਾ ਨਾਜ਼ਮੀ ਹੋਣੀ ਮੇਰੇ ਕੋਲ ਦੋ ਵਾਰੀ ਕਾਨਫਰੰਸ ਤੇ ਪਾਕ ਕੈਨੇਡਾ ਵੀ ਗਏ ਨੇ। ਵੈਸੇ ਪਾਕਿਸਤਾਨ ਦੇ ਵਿੱਚ ਬਹੁਤ ਸ਼ਾਇਰ ਨੇ, ਮੈਂ ਅਕਸਰ ਦੋ ਮਹੀਨੇ ਬਾਅਦ ਪਾਕਿਸਤਾਨ ਜਾਂਦਾ ਕਿ ਮੇਰੇ ਉੱਥੇ ਕੁਝ ਮੈਡੀਕਲ ਕੈਂਪ ਚੱਲਦੇ ਨੇ। ਬਹੁਤ ਭਾਈਚਾਰਾ ਉੱਥੇ ਦਾ ਮੇਰੇ ਨਾਲ ਜੁੜਿਆ ਹੋਇਆ ਹੈ। ਆਉਣ ਵਾਲੇ ਦਿਨਾਂ 'ਚ ਤੁਸੀਂ ਸਾਨੂੰ ਕੋਲੋਂ ਖਬਰਾਂ ਦੇ ਵਿੱਚ ਬੜਾ ਕੁਝ ਪਤਾ ਕਰਦੇ ਰਹੋਗੇ ਵੀ ਨਵਾਂ ਕੀ ਹੋ ਰਿਹਾ। ਇੰਨੀ ਕੁ ਐਕਸਾਈਟਮੈਂਟ ਸਾਰਿਆਂ 'ਚ ਲਿਆਵਾਂਗੇ ਕਿ ਸਾਡੀ ਐਕਸਪੈਕਟੇਸ਼ਨ ਤੋਂ ਦਸ ਗੁਣਾ ਵੱਧ ਇੱਥੇ ਇਕੱਠ ਹੋ ਜਾਏਗਾ। ਸੋ ਇਹ ਸਾਡਾ ਗੋਲ ਰਹੇਗਾ। ਮੈਂ ਚਾਹਾਂਗਾ ਬਾਕੀ ਦੀ ਗੱਲਬਾਤ ਥੋੜ੍ਹਾ ਖਹਿਰਾ ਸਾਹਿਬ ਕਰਨਗੇ ਕਿ ਸਾਡੇ ਇਹ ਸਾਂਝੀਵਾਲ ਨੇ। ਹਾਂ ਤੁਸੀਂ
ਬਿਲਕੁਲ, ਇਹ ਸੀ ਸੁਖੀ ਬਾਠ ਜੀ, ਜ ਪੰਜਾਬ ਭਵਨ ਸਰੀ ਕੈਨੇਡਾ ਦੇ ਸੰਸਥਾਪਕ ਨੇ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸੋਲਾਂ ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸੰਤ ਤੇਜਾ ਸਿੰਘ ਹਾਲ, Akal College of Physical Education, Mastuana, Sangrur ਵਿਖੇ ਕਰਵਾਇਆ ਜਾ ਰਿਹਾ। ਸਾਡੇ ਨਾਲ ਖਹਿਰਾ ਸਾਹਿਬ ਮੌਜੂਦ ਨੇ। ਖਹਿਰਾ ਸਾਹਿਬ, ਪ੍ਰੋਗਰਾਮ ਦੀਆਂ ਤਿਆਰੀਆਂ ਕਿਹੜੇ ਬੜੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦਾ ਐਕਸਾਈਟਡ ਲੱਗ ਰਿਹਾ, ਕਿਸ ਤਰ੍ਹਾਂ ਦਾ ਕੀ?
ਪ੍ਰੋਗਰਾਮ ਦੀ ਹਜੇ ਤਾਂ ਅੱਜ ਮੇਰੇ ਖਿਆਲ 'ਚ ਘੁੰਡ ਚੁਕਾਈ ਹੋਈ ਹੈ। ਤਿਆਰੀਆਂ ਮਤਲਬ ਕਿਉਂਕਿ ਅਸੀਂ ਉੱਥੇ ਅਕਸਰ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ ਅਤੇ ਸਾਨੂੰ ਕੋਈ ਇਹ ਜ਼ਿਆਦਾ ਔਖਾ ਨਹੀਂ ਲੱਗ ਰਿਹਾ। ਅਤੇ ਦੂਸਰਾ ਜਦੋਂ ਬਾਠ ਸਾਹਿਬ ਦਾ ਸਾਡੇ ਨਾਲ ਸਾਥ ਹੈ ਅਤੇ ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਈਦੀ ਹੈ। ਅਤੇ ਇਹ ਪ੍ਰੋਗਰਾਮ ਦੇ ਵਿੱਚ ਸਾਡੀ ਮਤਲਬ ਕਿ ਤਮੰਨਾ ਹੈ ਕਿ ਬਾਠ ਸਾਹਿਬ ਦੀਆਂ ਉਮੀਦਾਂ ਤੋਂ ਵੀ ਵਧੀਆ ਕਰਵਾਈਏ। ਅਤੇ ਉਹ ਇਹਨਾਂ ਨੇ ਵੀ ਆਖਿਆ ਕਿ ਕਿ ਜਿਹੜਾ ਪ੍ਰੋਗਰਾਮ ਇਹ ਕਰਾਉਂਦੇ ਨੇ ਅਤੇ ਉਹ ਟੋਪ ਦਾ ਕਰਾਉਂਦੇ ਨੇ। ਮੇਰੇ ਖਿਆਲ 'ਚ ਅਸੀਂ ਉਹਨੂੰ ਟੋਪ ਨੂੰ ਟੋਪੈਸਟ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕਰਾਂਗੇ। ਅਤੇ ਜਿੱਥੋਂ ਤੱਕ ਮੈਂ ਬਾਠ ਸਾਹਿਬ ਦੀਆਂ ਸੇਵਾਵਾਂ ਦੀ ਗੱਲ ਕਰਦਾ, ਪਰ ਪਰ ਹੁਣ ਮੈਂ ਗੱਲ ਕਰੂੰਗਾ ਇਹਨਾਂ ਦੀ ਟੀਮ ਦੀ, ਜਿਹੜੀ ਇਹਨਾਂ ਟੀਮ ਚੁਣੀ ਹੈ, ਜਿਹੜੀ ਇਹਨਾਂ ਦੇ ਨਾਲ ਟੀਮ ਕੰਮ ਕਰ ਰਹੀ ਹੈ। ਮੈਨੂੰ ਨਹੀਂ ਲੱਗਦਾ, ਪਤਾ ਨਹੀਂ ਇਹਨਾਂ ਨੇ ਕਿਹੜਾ ਕ੍ਰਾਈਟੀਰੀਆ ਉਹਨੂੰ ਸਿਲੈਕਟ ਕਰਨ ਲਈ ਅਪਣਾਇਆ। ਉਹ ਟੀਮ ਦਾ ਮੈਂਬਰ ਮਤਲਬ ਇੱਕ ਤੋਂ ਵੱਧ ਕੇ, ਇੱਕ ਨਾਲੋਂ ਵੱਧ ਕੇ ਦੂਸ ਮਤਲਬ ਹੈਗੇ ਨੇ, ਵੱਧ ਤੋਂ ਵੱਧ, ਮਤਲਬ ਕਿ ਉਹਨਾਂ 'ਚ ਇੰਨਾ ਟੈਲੈਂਟ, ਇੰਨਾ ਸ਼ੌਂਕ ਮਤਲਬ ਇਸ ਪ੍ਰੋਜੈਕਟ ਲਈ ਕੰਮ ਕਰਨ ਦਾ ਹੈਗਾ। ਮੈਂ ਇਹਨਾਂ ਦੀ, ਬਾਠ ਸਾਹਿਬ ਦੀ ਸਾਰੀ ਟੀਮ ਨੂੰ ਮਤਲਬ ਕਿ ਵਧਾਈ ਦਿੰਦਾ। ਮੈਨੂੰ ਨਹੀਂ ਪਤਾ ਹੁਣ ਬਾਠ ਸਾਹਿਬ ਨੇ ਉਹ ਚੁਣੇ ਕਿਵੇਂ ਨੇ, ਕਿਵੇਂ ਉਹ ਲੱਭ ਲੱਭ ਕੇ ਲਿਆਂਦੇ ਨੇ ਬੰਦੇ, ਅਤੇ ਮੈਂ ਉਹਨਾਂ ਤੋਂ ਵੀ ਕਾਇਲ ਆ, ਉਹਨਾਂ ਦੀ ਵਰਕਿੰਗ ਤੋਂ ਕਾਇਲ ਆ। ਤੋਂ ਇੰਨਾ ਲਗਾਅ ਨਾਲ ਉਹ ਕੰਮ ਕਰ ਰਹੇ ਨੇ। ਮੇਰੀ ਜੱਜਮੈਂਟ ਹੈ ਵੀ ਸ਼ਾਇਦ ਇਹਦੇ ਪਿੱਛੇ ਕਾਫੀ ਹੱਥ ਹੈ ਜਿਹੜਾ ਸੁਖਵਿੰਦਰ ਸਿੰਘ ਫੁੱਲ ਜੀ ਦਾ ਹੈਗਾ ਜੀ ਜੇ ਨੇ, ਕਿਉਂਕਿ ਸੋਨੇ ਨੂੰ ਦੀ ਪਛਾਣ ਕੋਈ ਜੌਹਰੀ ਕਰ ਸਕਦਾ।
ਇਸ ਕੰਮ ਦੇ ਉਹ ਜੌਹਰੀ ਹੈਗੇ ਨੇ ਫੁੱਲ ਸਾਹਿਬ, ਸ਼ਾਇਦ ਉਹਨਾਂ ਨੇ ਲੱਭ ਲੱਭ ਕੇ ਇਹਨਾਂ ਨੂੰ ਹੀਰੇ ਦਿੱਤੇ ਨੇ ਅਤੇ ਮੈਂ ਕਹੂੰਗਾ ਵੀ ਉਹ ਟੀਮ ਇਹਨਾਂ ਦੀ ਸਦਾ ਲਈ ਬਣੀ ਰਹੇ। ਬਹੁਤ ਐਫੀਸ਼ੀਐਂਟ, ਬਹੁਤ ਪੁਸ਼ਿੰਗ ਟੀਮ ਇਹਨਾਂ ਨੇ ਚੁਣੀ ਹੈ ਬਾਠ ਸਾਹਿਬ ਨੇ, ਉਹ ਵੀ ਮੇਰੇ ਖਿਆਲ 'ਚ ਇਹਨਾਂ ਦੀਆਂ ਉਮੀਦਾਂ ਤੋਂ ਵੱਧ ਕੇ ਕੰਮ ਕਰ ਰਹੀ ਹੈ।
ਖਹਿਰਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਬਾਠ ਸਾਹਿਬ ਨੇ ਤਾਂ ਤੁਹਾਡੇ ਕਾਲਜ ਦੇ ਨਾਲ ਐਮ ਓ you sign ਕੀਤਾ ਗਿਆ ਤੇ ਜਿਸ ਜਦੋਂ ਇਸ ਦਾ ਪਤਾ ਬੱਚਿਆਂ ਨੂੰ ਲੱਗੇਗਾ ਤੇ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ?
ਤੇ ਹਾਂਜੀ, ਮੈਨੂੰ ਲੱਗਦਾ ਵੀ ਇਹ ਤਾਂ ਬਹੁਤ ਹੀ ਇੱਕ ਵਧੀਆ, ਇੱਕ ਵਿਲੱਖਣ ਕਿਸਮ ਦਾ ਮਤਲਬ ਕਿ ਪ੍ਰੋਗਰਾਮ ਹੋਊਗਾ। ਵੈਸੇ ਅਕਸਰ ਅਸੀਂ ਉੱਥੇ ਸਪੋਰਟਸ ਦੇ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ, ਕਲਚਰ ਪ੍ਰੋਗਰਾਮ ਵੀ ਪਿੱਛੇ ਜੇ ਵਿਰਾਸਤੀ ਮੇਲਾ ਕਰਾਇਆ ਸੀ, ਬਾਠ ਸਾਹਿਬ ਉਹਦੇ ਵਿੱਚ ਮੁੱਖ ਮਹਿਮਾਨ ਸੀ। ਅਤੇ ਕਿਉਂਕਿ ਇੱਥੇ ਕਾਫੀ ਪੰਜਾਬੀ ਬੋਲੀ ਨੂੰ ਪ੍ਰਮੋਟ ਕਰਨ ਵਾਲੇ ਇਹਨਾਂ ਸੰਤ ਬਾਬਾ ਅਤਰ ਸਿੰਘ ਦੀ ਇਹਨਾਂ ਸੰਸਥਾਵਾਂ ਦੇ ਵਿੱਚੋਂ ਪੈਦਾ ਹੋਏ ਨੇ, ਜਿਵੇਂ ਮਤਲਬ ਕਿ ਪ੍ਰਗਟ ਸਿੰਘ ਲਿੱਦੜਾਂ ਨੂੰ ਕੌਣ ਨਹੀਂ ਜਾਣਦਾ ਹੈਗਾ, ਜਿਹੜਾ ਸਾਡਾ ਵਿਦਿਆਰਥੀ ਰਿਹਾ, ਜਿਹਨੇ ਮਤਲਬ ਕਿ ਉਹ ਅੱਜ ਸਾਡੇ 'ਚ ਨਹੀਂ ਹੈਗਾ, ਚੱਲਿਆ ਗਿਆ ਸਾਡੇ ਕੋਲੋਂ। ਅਤੇ ਉਹ ਜੋੜੀ ਉਹਦੇ ਨਾਲ ਹਰਜੀਤ ਹਰਮਨ, ਉਹ ਵੀ ਸਾਡਾ ਵਿਦਿਆਰਥੀ ਰਿਹਾ। ਅਤੇ ਇਸ ਤਰ੍ਹਾਂ ਬਹੁਤ ਸਾਰੇ ਮਤਲਬ ਕਿ ਪੰਜਾਬੀ ਨੂੰ ਪ੍ਰਮੋਟ ਕਰਨ ਵਾਲੇ ਇਹ ਸੰਸਥਾਵਾਂ ਨੇ ਪੈਦਾ ਕੀਤੇ ਨੇ। ਮੈਨੂੰ ਤਾਂ ਲੱਗਦਾ, ਮੈਨੂੰ ਬਹੁਤ ਹੀ ਖੁਸ਼ੀ ਹੋਈ ਜਦੋਂ ਮਤਲਬ ਕਿ ਬਾਠ ਸਾਹਿਬ ਨੇ ਸਾਡੇ ਅੱਗੇ ਇਹ ਪ੍ਰੋਗਰਾਮ ਰੱਖਿਆ ਅਤੇ ਮੈਂ ਇਹਨਾਂ ਦੀ ਇਸ ਤੋਂ ਵੀ ਜਿਹੜੀ ਬੱਚਿਆਂ ਦੀ ਕਲਾ ਨੂੰ ਪ੍ਰਫੁੱਲਤ ਕਰ ਰਹੇ ਨੇ, ਇਹ ਉਹਨਾਂ ਦੇ ਟੈਲੈਂਟ ਨੂੰ ਪਛਾਣ ਰਹੇ ਨੇ ਅਤੇ ਫਿਰ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਰਹੇ। ਮੇਰੇ ਖਿਆਲ 'ਚ ਇਹ ਤੋਂ ਵੱਡਾ ਕੋਈ ਪ੍ਰੋਗਰਾਮ ਨਹੀਂ ਹੁੰ ਮਤਲਬ ਕਿ ਪੁੰਨ ਵਾਲਾ ਕੰਮ ਨਹੀਂ ਹੋ ਸਕਦਾ। ਅਸੀਂ ਉੱਥੇ ਹਰ ਨੈਸ਼ਨਲ ਲੈਵਲ ਦੇ ਸੀਨੀਅਰ ਦੇ ਵੱਡਿਆਂ ਦੇ ਟੂਰਨਾਮੈਂਟ ਕਰਾਉਂਦੇ ਹਾਂ, ਇੰਟਰ ਕਾਲਜ ਯੂਨੀਵਰਸਿਟੀਆਂ ਦੇ ਕਰਾਉਂਦੇ ਹਾਂ। ਅਸੀਂ ਇੱਕ ਪਿਛਲੇ ਲਗਾਤਾਰ ਅੱਠ ਸਾਲਾਂ ਤੋਂ ਪ੍ਰਾਇਮਰੀ ਸਕੂਲਾਂ ਦੇ ਟੂਰਨਾਮੈਂਟ ਵੀ ਸ ਉੱਥੇ ਮਸਤੂਆਣਾ ਸਾਹਿਬ ਕਰਾਉਂਦੇ ਹਾਂ। ਪਰ ਜੋ ਉਹ 'ਚ ਕੀ ਹੁੰਦਾ, ਪੰਜ ਪੰਜ ਸਾਲ ਦੇ, ਸੱਤ ਸੱਤ ਸਾਲ ਦੇ ਬੱਚੇ ਹੁੰਦੇ ਨੇ ਜਿਹੜੇ ਉਹ 'ਚ ਪਾਰਟੀਸਪੇਟ ਕਰਦੇ ਨੇ। ਪ੍ਰਾਇਮਰੀ ਸਕੂਲ ਦੀਆਂ, ਡਿਸਟ੍ਰਿਕਟ ਸੰਗਰੂਰ ਦੀਆਂ ਖੇਡਾਂ ਹਰ ਸਾਲ ਮਸਤੂਆਣਾ ਸਾਹਿਬ ਹੁੰਦੀਆਂ ਨੇ। ਪਰ ਜੋ ਸਕੂਨ ਸਾਨੂੰ ਉਹ ਬੱਚਿਆਂ ਦੀਆਂ ਖੇਡਾਂ 'ਚ ਮਿਲਦਾ, ਉਹਨਾਂ ਦੀ ਹੈਲਪ ਕਰਕੇ, ਉਹਨਾਂ ਦੀ ਸੇਵਾ, ਉਹਨਾਂ ਨੂੰ ਰਿਹਾਇਸ਼, ਖਾਣਾ, ਅਸੀਂ ਉਹਨਾਂ ਨੂੰ ਈਵਨ ਕਿ ਉੱਥੇ ਆਉਣ ਦਾ ਕਿਰਾਇਆ ਤੱਕ ਦਿੰਦੇ ਹਾਂ, ਕਿਉਂਕਿ ਸਰਕਾਰ ਪ੍ਰਾਇਮਰੀ ਸਕੂਲਾਂ ਨੂੰ ਕੋਈ ਸਪੋਰਟਸ ਫੰਡ ਨਹੀਂ ਦਿੰਦੀ ਹੈਗੀ। ਉਹ ਟੀਚਰ ਨੇ ਜਿਹੜੇ ਵਿਚਾਰੇ ਆਪਦੇ ਕਿਰਾਏ 'ਤੇ ਟੈਕਸੀਆਂ, ਟੈਂਪੂ ਕਰਾ ਕੇ ਬੱਚਿਆਂ ਨੂੰ ਇੱਥੇ ਲਿਆਉਂਦੇ ਨੇ, ਪਰ ਅਸੀਂ ਉਹ ਹਰ ਉਹਨਾਂ ਨੂੰ ਕਿਰਾਇਆ ਵੀ ਦਿੰਦੇ ਹਾਂ, ਉਹਨਾਂ ਨੂੰ ਰਹਿਣ ਦਾ ਅਤੇ ਉਹਨਾਂ ਦੀ ਮਾਲੀ ਸਹਾਇਤਾ ਵੀ ਦਿੰਦੇ ਹਾਂ। ਪਰ ਜੋ ਸਕੂਨ ਸਾਨੂੰ ਉਹ ਟੂਰਨਾਮੈਂਟ 'ਚ ਕਰੋ ਆਉਂਦਾ ਅਤੇ ਉਹ ਵੱਡਿਆਂ ਦੇ ਵਿੱਚ ਨਹੀਂ ਆਉਂਦਾ। ਇਸੇ ਲਈ ਮੈਨੂੰ ਲੱਗਦਾ ਵੀ ਅਸੀਂ ਵੱਡਿਆਂ ਦੀ ਜਿੰਨੀ ਮਰਜ਼ੀ ਕਰੀਏ, ਪਰ ਜੋ ਤੁਸੀਂ ਇਹ ਇਹਨਾਂ ਬੱਚਿਆਂ ਦੇ ਪ੍ਰੋਗਰਾਮ ਦੇ ਵਿੱਚ ਬੱਚਿਆਂ ਦੀ ਕੋਈ ਐਕਟੀਵਿਟੀ ਕਰਾਉਂਦੇ ਹੋ, ਉਹਦਾ ਇੱਕ ਸਕੂਨ ਵੱਖਰਾ ਹੀ ਹੁੰਦਾ। ਹਾਂ।
ਐਸੀ ਜਸਵੰਤ ਸਿੰਘ ਖਹਿਰਾ ਅਤੇ ਇਹਨਾਂ ਦੇ ਨਾਲ ਸੁਖੀ ਬਾਠ, ਜੋ ਪੰਜਾਬ ਭਵਨ ਸਰੀ ਕੈਨੇਡਾ ਦੇ ਮੁੱਖ ਸੰਸਥਾਪਕ ਨੇ, ਪਰ ਉੱਥੇ ਹੀ ਇਹਨਾਂ ਨੇ ਆਖਿਆ ਕਿ ਆਉਣ ਵਾਲੀ ਸੋਲਾਂ ਤੇ ਸਤਾਰਾਂ ਨਵੰਬਰ ਨੂੰ ਜੋ ਪ੍ਰੋਗਰਾਮ ਹੋਣਾ ਉਹ ਵਿਲੱਖਣ ਹੋਣਾ ਅਤੇ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਇੰਤਜ਼ਾਰ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, ਸੰਗਰੂਰ।